ਇੱਕ ਪਿੰਡ ਦੇ ਵਿੱਚੋਂ ਤਿੰਨ ਬੰਦੇ ਆਪੋ ਆਪਣੇ ਘਰੋਂ ਨਿਕਲੇ, ਇੱਕ ਪਿੰਡ ਦੇ ਵਿਚਾਲੋਂ, ਇੱਕ ਪਿੰਡ ਦੇ ਉਰਲੇ ਪਾਸਿਓਂ, ਇੱਕ ਪਰਲੇ ਪਾਸਿਓਂ। ਸਵੇਰੇ ਸਾਢੇ ਚਾਰ ਵਜੇ ਖੇਤ ਜਾਣ ਨੂੰ ਨਿਕਲੇ, ਕਾਲੀ ਬੋਲੀ ਹਨੇਰੀ ਆ ਗਈ, ਬਹੁਤ ਜ਼ਿਆਦਾ ਸਪੀਡ ਤੇ ਹਵਾ ਆ ਗਈ, ਤਿੰਨੋਂ ਚੱਕ ਕੇ ਇੱਕ ਖੂਹ 'ਚ ਸੁੱਟ ਤੇ ਹਵਾ ਨੇ। ਜੋ ਥੋੜਾ ਦਿਨ ਜਾ ਚੜਿਆ, ਤਿੰਨਾਂ ਨੇ ਆਪਸ 'ਚ ਦੇਖਿਆ, ਤਿੰਨੇ ਹੀ ਨਾ ਪਿੰਡ 'ਚ ਇੱਕ ਦੂਜੇ ਨਾਲ ਲੜੇ ਹੋਏ ਸੀ, ਬੋਲਦੇ ਨਹੀਂ ਸੀ, ਖੂਹ 'ਚ ਵੀ ਨਹੀਂ ਬੋਲੇ। ਹਰੇਕ ਨੂੰ ਐਂ ਆਕੜ ਰਹੀ ਵੀ ਮੇਰੇ ਘਰ ਦੇ ਆਉਣਗੇ, ਮੈਨੂੰ ਕੱਢ ਲੈਣਗੇ, ਇਹ ਰਹਿ ਜਾਣਗੇ। ਤਿੰਨੀ ਇਹੀ ਸੋਚੀ ਜਾਣ। ਦੁਪਹਿਰਾ ਜਿਹਾ ਹੋ ਗਿਆ, ਕੋਈ ਨਾ ਆਇਆ। ਦੁਪਹਿਰਾ ਪਿਛਲਾ ਪਹਿਰ ਹੋ ਗਿਆ, ਕੋਈ ਨਹੀਂ ਆਇਆ। ਜਦੋਂ ਆ ਸ਼ਾਮ ਜੀ ਹੋਣ ਲੱਗੀ, ਸੂਰਜ ਢਲਣ 'ਚ ਲੱਗਾ, ਇੱਕ ਨੇ ਵਿੱਚੋਂ ਕਿਹਾ, ਕਹਿੰਦਾ ਯਾਰ ਦੇਖੋ ਗੱਲ ਸੁਣੋ, ਆਪਾਂ ਪਿੰਡ 'ਚ ਬੋਲਦੇ ਨਹੀਂ, ਇਹ ਤਾਂ ਪੱਕਾ ਪਤਾ ਵੀ ਆਪਾਂ ਆਪਸ 'ਚ ਲੜੇ ਹੋਏ ਹਾਂ, ਪਰ ਕਹਿੰਦਾ ਇੱਕ ਗੱਲ ਕਰ ਲੈਨੇ ਅੱਜ ਇੱਥੇ ਤਿੰਨੇ ਇਕੱਠੇ ਰੌਲਾ ਰੂਲਾ ਪਾ ਕੇ ਇੱਕ ਵਾਰੀ ਖੂਹ 'ਚੋਂ ਬਾਹਰ ਨਿਕਲ ਜਾਂਦੇ ਹਾਂ, ਬਾਹਰ ਜਾ ਕੇ ਫੇਰ ਨਹੀਂ ਬੋਲਾਂਗੇ ਯਾਰ, ਇਹ 'ਚ ਕਿਹੜੀ ਗੱਲ ਹੈ, ਇੱਕ ਵਾਰੀ ਖੂਹ 'ਚੋਂ ਤਾਂ ਨਿਕਲੀਏ। ਸੋ ਇਸ ਕਰਕੇ ਤੁਹਾਡੇ 'ਚ ਵੀ ਲੜਾਈਆਂ ਹੋਣਗੀਆਂ, ਤੁਹਾਡੇ 'ਚ ਵੀ ਇੱਕ ਦੂਜੇ ਨਾਲ ਬੋਲਦੇ ਨਹੀਂ ਹੋਣਗੇ। ਪਹਿਲਾਂ ਪੰਜਾਬ ਨੂੰ ਤਾਂ ਆਪਾਂ ਕੱਢ ਲਿਆ, ਚਲੋ ਭ੍ਰਿਸ਼ਟਾਚਾਰੀ ਵਾਲੇ, ਬੇਰੁਜ਼ਗਾਰੀ ਵਾਲੇ, ਗੁੰਡਾਗਰਦੀ ਵਾਲੇ ਖੂਹ 'ਚੋਂ ਪੰਜਾਬ ਨੂੰ ਕੱਢ ਲਿਆ, ਹੁਣ ਦੇਸ਼ ਨੂੰ ਕੱਢਣਾ ਹੈ। ਦੇਸ਼ ਨੂੰ ਕੱਢਣ ਵਾਸਤੇ ਆਪਣੇ ਛੋਟੇ ਛੋਟੇ ਜਿਹੜੇ ਸ਼ਿਕਵੇ ਨੇ ਉਹ ਬਾਅਦ 'ਚ ਕਰ ਲਿਓ, ਪਰ ਕੇਰਾਂ ਦੇਸ਼ ਨੂੰ ਤਾਂ ਨੰਬਰ ਵਨ ਬਣਾ ਲਈਏ ਨਾ। ਗਰੀਬ ਸੀਗਾ ਮਜ਼ਦੂਰ, ਉਹਨੇ ਸੋਚਿਆ ਯਾਰ ਜਵਾਕ ਪੜ੍ਹਾ ਲਈਏ, ਅਸੀਂ ਤਾਂ ਦਿਹਾੜੀਆਂ ਕਰਦੇ ਹਾਂ, ਚੱਲ ਬੱਚੇ ਹੀ ਪੜ੍ਹਾ ਲਈਏ, ਥੋੜ੍ਹਾ ਜਿਹਾ ਰੋਟੀ ਇੱਕ ਡੰਗ ਦੀ ਕਢਾ ਦਿੰਦੇ ਹਾਂ, ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲਾਂਗੇ। ਉਹਨੇ ਕੀ ਕੀਤਾ, ਉਹਨੇ ਖਰਚਾ ਘਟਾਉਣਾ ਸ਼ੁਰੂ ਕਰਤਾ, ਬੱਚੇ ਨੂੰ ਪੜ੍ਹਾਉਣਾ ਸ਼ੁਰੂ ਕਰਤਾ, ਬੱਚਾ ਪੜ੍ਹ ਕੇ ਜੱਜ ਬਣ ਗਿਆ। ਬਹੁਤ ਇਲਾਕੇ 'ਚ ਮਹਿਮਾ ਹੋਈ ਵੀ ਜੱਜ ਬਣ ਗਿਆ ਵੀ ਗਰੀਬ ਦਾ ਮੁੰਡਾ। ਜਿੱਦੇ ਜੱਜ ਨੇ ਅਹੁਦਾ ਸੰਭਾਲਣਾ ਸੀ, ਉਹਦਾ ਬਾਪੂ ਵੀ ਚਲਾ ਗਿਆ ਵੀ ਮੈਂ ਵੀ ਜਾਊਂਗਾ ਅੱਜ। ਜੱਜ ਸਾਹਿਬ ਦੇ ਚੈਂਬਰ 'ਚ ਗਏ, ਚੈਂਬ ਜੱਜ ਸਾਹਿਬ ਬੈਠੇ ਸੀ ਕੁਰਸੀ 'ਤੇ, ਤਾਂ ਬਾਪੂ ਨੇ ਉਹਦੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਵਧਾਈਆਂ ਪੁੱਤ, ਜੱਜ ਬਣ ਗਿਆ। ਤੂੰ ਮੈਨੂੰ ਇੱਕ ਗੱਲ ਦੱਸ, ਇਸ ਵਕਤ ਦੁਨੀਆ ਦਾ ਸਭ ਤੋਂ ਵੱਧ ਖੁਸ਼ ਨਸੀਬ, ਸਭ ਤੋਂ ਵੱਧ ਪਾਵਰਫੁਲ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋਊਗਾ ਤੇਰੀਆਂ ਨਜ਼ਰਾਂ 'ਚ? ਉਹ ਜੱਜ ਸਾਹਿਬ ਕਹਿੰਦੇ ਮੈਂ ਬਾਪੂ ਜੀ ਮੈਂ ਆ, ਜਿਹਨੂੰ ਮਰਜ਼ੀ ਛੱਡ ਸਕਦਾ, ਜਿਹਨੂੰ ਮਰਜ਼ੀ ਮੈਂ ਸਜ਼ਾ ਦੇ ਸਕਦਾ, ਮੈਂ ਪਾਵਰਫੁਲ ਹਾਂ ਸਭ ਤੋਂ ਵੱਧ। ਫਿਰ ਉਹਨੇ ਪੁੱਛਿਆ, ਕਹਿੰਦਾ ਪੁੱਤ ਫਿਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ਨਸੀਬ, ਸਭ ਤੋਂ ਵੱਧ ਪਾਵਰਫੁਲ ਤੇ ਖੁਸ਼ ਬੰਦਾ ਕੌਣ ਹੋਊਗਾ ਦੁਨੀਆ 'ਚ ਤੇਰੀ ਨਜ਼ਰ 'ਚ? ਕਹਿੰਦਾ ਜੀ ਮੈਂ ਹਾਂ। ਕਹਿੰਦਾ ਠੀਕ ਹੈ ਜੀ। ਦਿਲ ਟੁੱਟ ਗਿਆ ਬਾਪੂ ਦਾ। ਚੰਗਾ ਜੀ, ਕਹਿੰਦਾ ਵਧਾਈਆਂ। ਜਦੋਂ ਗਿਆ ਗੇਟ ਕੋਲੇ ਜਾ ਕੇ ਫੇਰ ਪਿੱਛੇ ਨੂੰ ਮੂੰਹ ਕਰਕੇ ਕਹਿੰਦਾ ਇੱਕ ਵਾਰੀ ਫੇਰ ਦੱਸ ਦੇ, ਇਸ ਵਕਤ ਸਭ ਤੋਂ ਵੱਧ ਖੁਸ਼ਨਸੀਬ, ਖੁਸ਼ ਤੇ ਪਾਵਰਫੁਲ ਬੰਦਾ ਕੌਣ ਹੋਊ ਤੇਰੀ ਨਜ਼ਰਾਂ 'ਚ? ਜੱਜ ਸਾਹਿਬ ਕਹਿੰਦੇ ਤੁਸੀਂ ਹੋ ਜੀ ਪਿਤਾ ਜੀ। ਉਹ ਮੁੜਿਆ ਆਇਆ, ਕਹਿੰਦਾ ਪੰਦਰਾਂ ਸਕਿੰਟ ਪਹਿਲਾਂ ਮੈਂ ਦੋ ਵਾਰੀ ਗੱਲ ਪੁੱਛੀ ਸੀ ਇਹ, ਤੂੰ ਆਪਦਾ ਨਾਂ ਲਿਆ ਸੀ ਤੇ ਹੁਣ ਤੂੰ ਮੇਰਾ ਨਾਂ ਲੈਣ ਲੱਗ ਗਿਆ। ਤਾਂ ਉਹ ਜੱਜ ਸਾਹਿਬ ਕਹਿੰਦੇ, ਬਾਪੂ ਜੀ, ਜਿਸ ਵੇਲੇ ਤੁਸੀਂ ਇਹ ਗੱਲ ਮੈਨੂੰ ਪਹਿਲਾਂ ਪੁੱਛੀ ਸੀ ਦੋ ਵਾਰੀ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਤੇ ਜਦੋਂ ਦੋ ਤੀਜੀ ਵਾਰੀ ਪੁੱਛੀ ਹੈ ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਨਹੀਂ ਸੀ। ਜੇ ਤੁਹਾਡੇ ਵਰਗੇ ਬਾਪ ਦਾ ਹੱਥ ਮੋਢੇ ਤੇ ਹੋਵੇ, ਉਹ ਤੋਂ ਵੱਧ ਪਾਵਰਫੁਲ, ਖੁਸ਼ ਤੇ ਖੁਸ਼ਨਸੀਬ ਬੰਦਾ ਨਹੀਂ ਹੋ ਸਕਦਾ। ਸੋ ਇਸ ਕਰਕੇ ਸਾਡੇ ਕੋਲੇ ਤਾਂ ਗੁਰੂ ਗ੍ਰੰਥ ਸਾਹਿਬ ਵਰਗੇ ਪਿਤਾ ਜੀ ਨੇ, ਸਾਡੇ ਕੋਲੇ ਦਸ਼ਮੇਸ਼ ਪਿਤਾ ਜੀ ਵਰਗੇ ਪਏ ਨੇ। ਜੇ ਉਹਨਾਂ ਦਾ ਹੱਥ ਕਿਤੇ ਆਪਣੇ ਮੋਢਿਆਂ ਤੇ ਰਹੇ, ਮਜਾਲ ਹੈ ਦੁਨੀਆ ਦੀ ਕੋਈ ਤਾਕਤ ਪੰਜਾਬ ਨੂੰ ਤਰੱਕੀ ਕਰਨ ਤੋਂ ਰੋਕ ਦੇ। ਸੋ ਆਪਾਂ ਰਲ ਕੇ ਸਾਰੇ ਦੁਆ ਵੀ ਕਰੀਏ, ਰਲ ਕੇ ਸਾਰੇ ਅਰਦਾਸ ਵੀ ਕਰੀਏ। ਸਤਿ ਸ੍ਰੀ ਸੋ ਸਾਡੇ ਤਾਂ ਪੈਰ ਪੈਰ ਤੇ ਸਾਡੇ ਕੋਲੇ ਸ਼ਹੀਦ ਨੇ, ਸਾਡੇ ਕੋਲੇ ਫਕੀਰ ਨੇ, ਸੰਤ ਨੇ, ਔਰ ਜਿਨ੍ਹਾਂ ਨੇ ਮਤਲਬ ਬੜੇ ਬੜੇ ਪ੍ਰਵਚਨ ਦਿੱਤੇ ਆ। ਬਹੁਤ ਬਲੈਸਡ ਧਰਤੀ ਹੈ ਆਪਣੀ, ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਹਰੇਕ ਪਿੰਡ ਕੋਈ ਨਾ ਕੋਈ ਚਰਨ ਛੋਹ ਪ੍ਰਾਪਤ ਹੈਗਾ। ਅਸੀਂ ਤਾਂ ਉਹਨਾਂ ਦੇਸ਼ਾਂ 'ਚ ਜਾ ਕੇ ਵੀ ਕਾਮਯਾਬ ਹੋ ਗਏ ਜਿੱਥੇ ਗਲਤੀ ਨਾਲ ਚਲੇ ਗਏ ਸੀ, ਵੀ ਚਲ ਹੁਣ ਆ ਗਏ ਯਾਰ, ਇੱਥੇ ਹੀ ਕਾਮਯਾਬ ਹੋ ਜਾਂਦੇ ਆ। ਸੋ ਇਸ ਕਰਕੇ ਸਾਡੀ ਜਿਹੜੀ ਬਲੱਡ ਦੇ ਵਿੱਚ ਸਾਡੇ ਗੁਰੂਆਂ ਗੁਰੂਆਂ ਨੇ ਜਿਹੜੀ ਗਰੀਬਾਂ ਦੇ ਹੱਕ 'ਚ ਖੜਨ ਦੀ, ਮਜ਼ਲੂਮਾਂ ਦੇ ਵਾਸਤੇ ਲੜਨ ਦੀ ਜਿਹੜੀ ਸਾਨੂੰ ਪਿਉਂਦ ਚਾੜੀ ਹੈ ਨਾ, ਉਹ ਬਹੁਤ ਕਮਾਲ ਚੀਜ਼ ਹੈ। ਉਹ ਉਹ ਚੀਜ਼ ਕਿਸੇ ਹੋਰ ਕੋਲੇ ਨਹੀਂ ਹੈਗੀ ਪੰਜਾਬੀਆਂ ਤੋਂ ਬਿਨਾਂ। ਸੋ ਜਿਹੜੀ ਚੀਜ਼ ਨੂੰ ਅਸੀਂ ਧਾਰ ਲਈਏ ਕਿ ਕਰਨਾ, ਅਸੀਂ ਕਰ ਲੈਂਦੇ ਹਾਂ। ਜਿਹੜੀ ਚੀਜ਼ ਨੂੰ ਅਸੀਂ ਦਿਲ ਦੇ ਵਿੱਚ ਇੱਕ ਵਾਰੀ ਜਗ੍ਹਾ ਦੇ ਦਈਏ ਤਾਂ ਅਸੀਂ ਫਿਰ ਉਹਨੂੰ ਨਿਭਾਉਂਦੇ ਹਾਂ। Aam Aadmi ਪਾਰਟੀ ਦੋ ਹਜ਼ਾਰ ਬਾਰਾਂ ਚ ਬਣੀ ਤੇ ਚੌਦਾਂ ਚ ਮੈਂ ਪਹਿਲੀ ਇਲੈਕਸ਼ਨ ਲੜਿਆ ਸੰਗਰੂਰ ਤੋਂ। ਜਿੱਥੇ ਵੀ ਜਾਂਦਾ ਸੀ, ਜਿਹੜੇ ਪਿੰਡ ਵੀ, ਕੋਈ ਵੀ ਵਲੰਟੀਅਰ ਨਹੀਂ ਸੀ, ਕੋਈ ਬਲਾਕ ਪ੍ਰਧਾਨ ਨਹੀਂ ਸੀ, ਕੋਈ ਪਿੰਡ ਦਾ ਪ੍ਰਧਾਨ ਨਹੀਂ ਸੀ। ਮੈਂ ਜਾਂਦਾ ਸੀ, ਇੱਥੋਂ ਤੱਕ ਕਿ ਕੋਈ ਸਟੇਟ ਸੈਕਟਰੀ ਵੀ ਨਹੀਂ ਸੀ ਜਿਹੜਾ ਇਹ ਕਹਿ ਦੇ ਵੀ ਹੁਣ ਤੁਹਾਡੇ ਸਾਹਮਣੇ ਭਗਵੰਤ ਮਾਨ ਜੀ ਵਿਚਾਰ ਰੱਖਣਗੇ। ਮੈਂ ਆਪ ਹੀ ਮੈਂ ਇੱਕ ਫੜ ਲੈਂਦਾ ਸੀ, ਆਪ ਹੀ ਸ਼ੁਰੂ ਕਰ ਲੈਂਦਾ ਸੀ। ਜਦੋਂ ਮੈਂ ਭਾਸ਼ਣ ਬੰਦ ਹੋ ਜਾਂਦਾ ਸੀ, ਪ੍ਰੋਗਰਾਮ ਖਤਮ ਹੋ ਜਾਂਦਾ ਸੀ। ਬਾਅਦ ਚ ਕੋਈ ਧੰਨਵਾਦ ਕਰਨ ਵਾਲਾ ਵੀ ਹੈ ਨਹੀਂ ਸੀ। ਪਰ ਨਾਲ ਅਸੀਂ ਰਜਿਸਟਰ ਲੈ ਕੇ ਜਾਂਦੇ ਹੁੰਦੇ ਸੀ, ਇੱਕ ਮੁੰਡਾ, ਅਸੀਂ ਤਿੰਨ ਮੁੰਡਿਆਂ ਦੀ ਡਿਊਟੀ ਲਾਈ ਹੋਈ ਸੀ ਵੀ ਤੂੰ ਇੱਕ ਪਿੰਡ। ਮੈਂ ਬਾਅਦ ਚ ਕਹਿੰਦਾ ਸੀਗਾ ਵੀ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਬਣਨਾ ਚਾਹੁੰਦੇ ਨੇ, ਆਹ ਕਾਪੀ ਵਾਲਾ ਬੈਠਾ, ਮੈਂ ਤਾਂ ਚਲੇ ਜਾਣਾ ਅਗਲੇ ਪਿੰਡ, ਤੁਸੀਂ ਇਹਨੂੰ ਨਾਂ ਲਿਖਾ ਦਿਓ ਸਾਰੇ। ਉਹ ਅਗਲੇ ਪਿੰਡ ਦੂਜੀ ਕਾਪੀ ਵਾਲਾ ਹੁੰਦਾ ਸੀ, ਤਾਂ ਆਹ ਜਿਹੜਾ ਕਾਪੀ ਵਾਲਾ ਇਹ ਤੀਜੇ ਪਿੰਡ ਜਾਂਦਾ ਸੀ ਵਿਹਲਾ ਹੋ ਕੇ ਫਿਰ, ਕਿਉਂਕਿ ਉੱਥੇ ਦੂਜਾ ਹੈਗਾ। ਇੱਦਾਂ ਇੱਦਾਂ ਅਸੀਂ ਚੋਗ ਇਕੱਠੀ ਕੀਤੀ, ਚੋਗ ਇੱਦਾਂ ਇੱਦਾਂ ਅਸੀਂ ਛੋਟੇ ਛੋਟੇ ਦਾਣੇ ਇਕੱਠੇ ਕੀਤੇ ਤੇ ਅੱਜ ਆਮ ਆਦਮੀ ਪਾਰਟੀ ਦੇਸ਼ ਦੀ ਸਭ ਤੋਂ ਵੱਧ ਡਿਸਿਪਲਿਨਡ ਪਾਰਟੀ ਮੰਨੀ ਜਾਂਦੀ ਹੈ, ਜਿਸ 'ਚ ਡਿਸਿਪਲਨ ਹੈ, ਅਨੁਸ਼ਾਸਨ ਹੈ। ਹੌਲੀ ਹੌਲੀ ਹੁੰਦਾ।
ਵਿੱਚ ਦੀ ਦਿੱਕਤਾਂ ਵੀ ਆਈਆਂ, ਕਿਤੇ ਲੜਾਈਆਂ ਵੀ ਹੋਈਆਂ ਵੀ ਆਹ ਕਿਉਂ ਹੋ ਗਿਆ ਜੀ, ਆਹ ਐਂ ਕਿਉਂ ਹੋ ਗਿਆ ਜੀ। ਹੋ ਜਾਂਦਾ ਪਾਰਟੀਆਂ 'ਚ, ਪਰਿਵਾਰਾਂ 'ਚ ਵੀ ਹੋ ਜਾਂਦੀਆਂ ਗਿਲੇ ਸ਼ਿਕਵੇ। ਹੱਕ ਹੈ ਹਰੇਕ ਨੂੰ ਗਿਲਾ ਸ਼ਿਕਵਾ ਕਰਨ ਦਾ। ਜੇ ਗਿਲਾ ਸ਼ਿਕਵਾ ਵੀ ਤਾਂ ਉੱਥੇ ਹੋਊਗਾ ਜਿੱਥੇ ਪਿਆਰ ਹੁੰਦਾ। ਅਪਸ ਐਂਡ ਡਾਊਨ ਵੀ ਆਏ, ਪਰ ਤੁਸੀਂ ਖੜੇ ਰਹੇ। ਮੈਂ ਕਹਿਣਾ ਹੁੰਦਾ ਕਿ ਜਿਹੜਾ ਮਾੜਾ ਸਮਾਂ ਹੁੰਦਾ ਨਾ, ਉਹ ਬੰਦੇ ਨੂੰ ਇੱਕ ਹੀ ਬਹੁਤ ਵਧੀਆ ਚੀਜ਼ ਦੇ ਕੇ ਜਾਂਦਾ ਕਿ ਮਾੜੇ ਸਮੇਂ ਵਫਾਦਾਰੀਆਂ ਪਰਖੀਆਂ ਜਾਂਦੀਆਂ ਨੇ। ਜਿਹੜੇ ਤਾਂ ਉਹੀ ਆਏ ਹੁੰਦੇ ਨੇ ਉਹ ਲੰਘ ਜਾਂਦੇ ਨੇ ਵੀ ਇਹਨਾਂ ਕੋਲ ਕੀ ਆ ਹੁਣ। ਜਿਹੜੇ ਅਸਲੀ ਹੁੰਦੇ ਨੇ ਆਰਗੈਨਿਕ, ਉਹ ਖੜੇ ਰਹਿੰਦੇ ਆ। ਜਿਹੜੇ ਹੁਣ ਤੁਸੀਂ ਹੋ ਨਾ, ਤੁਸੀਂ ਆਰਗੈਨਿਕ ਹੋ, ਤੁਸੀਂ ਮਾੜੇ ਸਮੇਂ 'ਚ ਖੜੇ ਰਹੇ। ਤੁਸੀਂ ਕੋਈ ਲਾਲਚ ਦੇਖ ਕੇ ਨਹੀਂ ਆਏ, ਤੁਸੀਂ ਛੋਟੀ ਵੱਡੀ ਲਾਈਨ ਦੇਖ ਕੇ ਨਹੀਂ ਆਏ। ਆਹ ਆਹ ਫਰਕ ਹੈ ਉਹ ਦੂਜੀਆਂ ਪਾਰਟੀਆਂ ਨਾਲੋਂ। ਉਧਰ ਤਾਂ ਲੜਾਈਆਂ ਇਸ ਲੈਵਲ ਤੇ ਕਿ ਇੱਕੋ ਸਟੇਜ ਤੋਂ ਕੋਈ ਹੋਰ ਕੁਝ ਬੋਲੀ ਜਾਂਦਾ, ਦੂਜਾ ਹੋਰ ਬੋਲੀ ਜਾਂਦਾ, ਕੋਈ ਮਾਈਕ ਖੋਹ ਕੇ ਲੈ ਜਾਂਦਾ, ਕੋਈ ਛਾਲ ਮਾਰ ਦਿੰਦਾ ਥੱਲੇ। ਸੋ ਉਹਨਾਂ ਦਾ ਤਾਂ ਮਕਸਦ ਜਿਹੜਾ ਹੈ ਉਹ ਆਪਦੇ ਅਹੁਦੇ ਨੇ ਤੇ ਸਾਡਾ ਮਕਸਦ ਪੰਜਾਬ ਹੈ। ਇੰਨਾ ਕੁ ਫਰਕ ਹੈ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਹਰ ਰੋਜ਼ ਦੋ ਦੋ ਤਿੰਨ ਤਿੰਨ ਪ੍ਰੋਗਰਾਮਾਂ ਤੇ ਜਾਂਦੇ ਹੋ ਤੇ ਪਰਿਵਾਰ ਨੂੰ ਕਦੋਂ ਟਾਈਮ ਦਿੰਦੇ ਹੋ? ਮੈਂ ਕਿਹਾ ਜੀ ਮੈਂ ਪਰਿਵਾਰ ਨੂੰ ਦਿੰਦਾ ਟਾਈਮ, ਪੂਰਾ ਟਾਈਮ ਦਿੰਦਾ ਮੈਂ ਪਰਿਵਾਰ ਨੂੰ, ਘੱਟੋ ਘੱਟ ਦਸ ਬਾਰਾਂ ਘੰਟੇ ਪਰਿਵਾਰ ਨੂੰ। ਨਹੀਂ ਨਹੀਂ ਕਹਿੰਦੇ ਦਿਨੇ ਤਾਂ ਤੁਸੀਂ ਸਾਰਾ ਦਿਨ ਤਾਂ ਪ੍ਰੋਗਰਾਮਾਂ ਤੇ ਹੁੰਦੇ ਹੋ। ਮੈਂ ਕਿਹਾ ਜੀ ਇੱਥੇ ਹੀ ਫਰਕ ਹੈ ਤੁਹਾਡਾ। ਜਿਹੜਾ ਪੰਜਾਬ ਹੈ ਉਹ ਮੇਰਾ ਪਰਿਵਾਰ ਹੈ, ਮੈਂ ਸਾਰਾ ਦਿਨ ਪਰਿਵਾਰ 'ਚ ਹੀ ਹੁੰਨਾ। ਉੱਥੇ ਹੀ ਮੇਰੇ ਚਾਚੇ ਨੇ, ਉੱਥੇ ਹੀ ਮੇਰੀਆਂ ਮਾਵਾਂ ਨੇ, ਉੱਥੇ ਹੀ ਭੈਣਾਂ ਨੇ, ਉੱਥੇ ਹੀ ਛੋਟੇ ਵੱਡੇ ਵੀਰ ਨੇ, ਤੇ ਮੇਰਾ ਮੇਰਾ ਪਰਿਵਾਰ ਹੈ ਪੰਜਾਬ, ਤੇ ਮੈਨੂੰ ਉਹਨਾਂ ਨੇ ਲਾਣੇਦਾਰ ਚੁਣਿਆ ਉਸ ਪਰਿਵਾਰ ਦਾ, ਤੇ ਮੈਂ ਸਾਰਾ ਦਿਨ ਉਹਨਾਂ ਕੋਲ ਹੀ ਹੁੰਨਾ, ਪਰਿਵਾਰ ਹੀ ਹੈ ਇਹ। ਇੰਨਾ ਕੁ ਫਰਕ ਹੈ, ਪਹਿਲਾਂ ਵਾਲੇ ਆਪਦੇ ਪਰਿਵਾਰ ਨੂੰ ਹੀ ਪਰਿਵਾਰ ਸਮਝਦੇ ਰਹੇ ਤੇ ਅਸੀਂ ਪੰਜਾਬ ਨੂੰ ਪਰਿਵਾਰ ਸਮਝਦੇ ਹਾਂ ਆਪਣੇ ਨੂੰ, ਬਸ ਆਹ ਫਰਕ ਹੈ। ਟੀਮ ਦੀ ਗੱਲ ਚੱਲੀ ਸੀ, ਟੀਮ ਵਰਕ ਹੈ, ਸੰਗਠਨ ਵੱਡਾ ਹੁੰਦਾ, ਵਿਅਕਤੀ ਵੱਡਾ ਨਹੀਂ ਹੁੰਦਾ। ਕਈਆਂ ਨੂੰ ਭੁਲੇਖਾ ਹੋ ਜਾਂਦਾ ਮੈਂ ਵੱਡਾ, ਸੰਗਠਨ ਸੰਗਠਨ ਤੋਂ ਵੱਡਾ। ਦੇਸ਼ ਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ। ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਦੋ ਚਾਰ ਦਿਨ ਤਾਂ ਹੁੰਦਾ ਇਕੱਠ ਆ, ਹੌਲੀ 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 ਲੋਕ ਆ ਕੇ ਵਾਪਸ। ਉਹ ਲੀਡਰ ਜਿਹੜੇ ਨੇ, ਜਿਹੜੇ ਆਪਣੇ ਆਪ ਨੂੰ ਸੰਗਠਨ ਤੋਂ, ਪਾਰਟੀ ਤੋਂ ਵੱਡਾ ਸਮਝਣ ਦੀ ਗਲਤੀ ਕਰ ਬੈਠਦੇ ਨੇ, ਉਹ ਬਾਅਦ ਦੇ ਵਿੱਚ ਟੈਲੀਵਿਜ਼ਨ ਦੀ ਸਕਰੀਨ ਦੇ ਕੋਨੇ 'ਚੋਂ ਵੀ ਗਾਇਬ ਹੋ ਜਾਂਦੇ ਆ, ਉੱਥੇ ਵੀ ਨਹੀਂ ਹੁੰਦੇ ਉਹ, ਕਿਉਂਕਿ ਸੰਗਠਨ ਸੰਗਠਨ ਵੱਡਾ ਹੈ। ਆਪਣੀ ਪਾਰਟੀ 'ਚ ਵੀ ਇੱਦਾਂ ਦੀ ਦਿੱਕਤ ਆਈ ਸੀ ਕਿ ਇੱਕ ਵਾਰੀ ਤਾਂ ਲੱਗਿਆ ਸੀ ਪਾਰਟੀ ਟੁੱਟ ਗਈ, ਪਰ ਤੁਸੀਂ ਖੜੇ ਰਹੇ। ਤੁਸੀਂ ਕਿਹਾ ਨਹੀਂ, ਸੰਗਠਨ ਵੱਡਾ ਹੈ, ਸੰਗਠਨ ਨਾਲ ਚੱਲਾਂਗੇ। ਤੇ ਅੱਜ ਉਹ ਬੰਦੇ ਜਿਹੜੇ ਨੇ ਉਹ ਇਸ ਗੱਲ ਤੇ ਪਛਤਾਉਂਦੇ ਹੋਣਗੇ ਕਿ ਯਾਰ ਉਦੋਂ ਗਲਤੀ ਕਰ ਬੈਠੇ, ਕਿ ਜੇ ਲੜਾਈ ਦੇ ਵਿੱਚ ਲੜਦੇ ਰਹਿੰਦੇ ਤਾਂ ਜਿੱਤ ਹੁੰਦੀ ਹੈ ਜ਼ਰੂਰ। ਦੇਖੋ, ਪੰਦਰਾਂ ਪਲੇਅਰ ਹੁੰਦੇ ਨੇ, ਗਿਆਰਾਂ ਖੇਡਦੇ ਨੇ, ਭਾਵੇਂ ਕ੍ਰਿਕਟ 'ਚ, ਭਾਵੇਂ ਹਾਕੀ 'ਚ, ਫੁੱਟਬਾਲ 'ਚ, ਗਿਆਰਾਂ ਖੇਡਦੇ ਆ, ਚਾਰ ਜਿਹੜੇ ਨੇ ਉਹ ਐਕਸਟਰਾ ਪਲੇਅਰ ਹੁੰਦੇ ਨੇ, ਪਾਣੀ ਪੂਣੀ ਪਿਆਉਂਦੇ ਆ। ਕਈ ਵਾਰੀ ਸਾਰੇ ਹੀ ਵਰਲਡ ਕੱਪ ਉਹ ਚਾਰੇ ਖੇਡਦੇ ਹੀ ਨਹੀਂ, ਪਰ ਟੀਮ ਵਰਲਡ ਕੱਪ ਜਿੱਤ ਜਾਂਦੀ ਹੈ। ਤਾਂ ਮੈਡਲ ਜਿਹੜੇ ਸੋਨੇ ਦੇ ਮਿਲਦੇ ਨੇ ਉਹ ਪੰਦਰਾਂ ਦੇ ਪੰਦਰਾਂ ਨੂੰ ਮਿਲਦੇ ਨੇ, ਤੇ ਉਹਨਾਂ ਨੂੰ ਵੀ ਵਰਲਡ ਕੱਪ ਟੀਮ ਦੇ ਵਿਜੇਤਾ ਮੈਂਬਰ ਦੇ ਤੌਰ ਤੇ ਜਾਣਿਆ ਜਾਂਦਾ ਸਾਰੀ ਉਮਰ। ਸੋ ਟੀਮ ਆਪਣੀ, ਜੇ ਟੀਮ ਤੇ ਜ਼ਰੂਰੀ ਨਹੀਂ ਹਰ ਰੋਜ਼ ਕੋਹਲੀ ਸੈਂਚਰੀ ਲਾਊਗਾ, ਜ਼ਰੂਰੀ ਨਹੀਂ ਹਰ ਰੋਜ਼ ਰੋਹਿਤ ਸ਼ਰਮਾ ਹੀ ਰਨ ਬਣਾਊਗਾ। ਕੋਈ ਟੀਮ ਉਹ ਕਈ ਵਾਰੀ ਉਹ ਘੱਟ ਤੇ ਆਊਟ ਹੋ ਗਿਆ, ਦੂਜਾ ਆ ਜਾਂਦਾ ਫਿਰ ਸੰਭਾਲਣ ਵਾਸਤੇ, ਤੀਜਾ ਆ ਜਾਂਦਾ। ਟੀਮ ਦੇ ਤੌਰ ਤੇ ਖੇਡੇ। ਤੁਸੀਂ ਦੇਖੋ ਕੁਦਰਤ ਕਿੱਡੀ ਵੱਡੀ ਹੈ। ਮੈਂ ਬਹੁਤ ਇਹੋ ਜਿਹੀਆਂ ਗੱਲਾਂ ਬਾਰੇ ਸੋਚਦਾ ਰਹਿਣਾ। ਕੁਦਰਤ ਦੇਖੋ ਕਿੱਡੀ ਵੱਡੀ ਹੈ। ਜਿਨ੍ਹਾਂ ਨੇ ਕ੍ਰਿਕਟ ਦੀ ਖੇਡ ਇਜਾਦ ਕੀਤੀ ਸੀ, ਇੰਗਲੈਂਡ ਵਾਲਿਆਂ ਨੇ ਕ੍ਰਿਕਟ ਦੀ ਖੇਡ ਉਹਨਾਂ ਨੇ ਕੱਢੀ ਸੀ। ਅਸਲ 'ਚ ਇਹ ਉਹਨਾਂ ਦੀ ਕ੍ਰਿਕਟ ਜਿਹੜੀ ਹੈ ਪੰਜ ਪੰਜ ਦਿਨ ਦੇ ਮੈਚ ਖੇਡਦੇ ਸੀ ਉਹ ਕ੍ਰਿਕਟ। ਉਹਨਾਂ ਦੋ ਸੌ ਸਾਲ ਤਾਂ ਆਪਣੇ ਤੇ ਰਾਜ ਕਰਕੇ, ਇਹਦਾ ਮਤਲਬ ਪਹਿਲਾਂ ਵੀ ਖੇਡਦੇ ਹੋਣਗੇ, ਤੇ ਤਿੰਨ ਸੌ ਚਾਰ ਸੌ ਸਾਲ ਪੁਰਾਣੀ ਖੇਡ ਹੈ। ਜਿਨ੍ਹਾਂ ਨੇ ਤਿੰਨ ਸੌ ਸਾਲ ਪਹਿਲਾਂ ਖੇਡ ਇਜਾਦ ਕੀਤੀ ਸੀ, ਕਾਢ ਕੱਢੀ ਸੀ ਵੀ ਆਹ ਵੀ ਖੇਡ ਹੈ, ਉਹਨਾਂ ਨੂੰ ਇਸ ਵਰਲਡ ਕੱਪ 'ਚ ਸਭ ਤੋਂ ਮਗਰੋਂ ਖੇਡਣ ਲੱਗੀ ਟੀਮ ਨੇ ਹਰਾਤਾ ਜੀ, ਅਫਗਾਨਿਸਤਾਨ ਵਾਲਿਆਂ ਨੇ। ਉਹ ਹਜੇ ਹਜੇ ਪੰਜ ਸੱਤ ਸਾਲ ਹੀ ਹੋਏ ਨੇ ਵਿਚਾਰਿਆਂ ਨੂੰ ਖੇਡਦਿਆਂ ਨੂੰ, ਕਿਉਂਕਿ ਟੀਮ ਦੇ ਤੌਰ ਤੇ ਖੇਡੇ ਉਹਦੇ ਉਹ। ਇੰਗਲੈਂਡ ਨੂੰ ਅਫਗਾਨਿਸਤਾਨ ਨੇ ਹਰਾਤਾ। ਕਾਰਨ ਇਹ ਨਹੀਂ ਹੈਗਾ ਕਿ ਇੰਗਲੈਂਡ ਵਾਲੇ ਕੋਈ ਮਾੜਾ ਖੇਡੇ, ਪਰ ਉਸ ਦਿਨ ਅਫਗਾਨਿਸਤਾਨ ਦਾ ਟੀਮ ਵਰਕ ਵਧੀਆ ਸੀ, ਉਹ ਜਿੱਤ ਗਏ। ਸੋ ਆਪਣੀ ਟੀਮ ਹੈ ਅੱਗੇ। ਗੁੱਸੇ ਗਿਲੇ ਸ਼ਿਕਵੇ ਲੋਕਤੰਤਰ ਦਾ ਹਿੱਸਾ ਨੇ, ਬਲਕਿ ਵਧੀਆ ਗੱਲ ਹੈ। ਗੁੱਸੇ ਗਿਲਿਆਂ ਸ਼ਿਕਵਿਆਂ ਚੋਂ ਆਈਡੀਆਜ਼ ਮਿਲਦੇ ਨੇ। ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਉਹ ਬ੍ਰੇਨ ਸਟਾਰਮਿੰਗ ਕਰਾਉਂਦੀਆਂ ਨੇ ਆਪਣੇ ਇੰਪਲਾਈਜ਼ ਦੀ ਕਿ ਆਪਸ ਦੇ ਵਿੱਚ ਇੱਕੋ ਗੱਲ ਵਿਸ਼ੇ ਤੇ ਆਪਣੇ ਆਪਣੇ ਵਿਚਾਰ ਰੱਖੋ, ਫਿਰ ਉਹਨਾਂ ਚੋਂ ਕੋਈ ਨਾ ਕੋਈ ਕਾਮਨ ਮਿਨੀਮਮ ਪੁਆਇੰਟ ਬਣਾ ਕੇ ਕੁਛ ਨਾ ਕੁਛ ਨਿਕਲ ਆਉਂਦਾ। ਸੋ ਤੁਹਾਡੇ ਕੋਲ ਵੀ ਹੋਣਗੇ ਸ਼ਾਇਦ ਗੁੱਸੇ ਗਿਲੇ ਕਿ ਮੈਂ ਮੈਨੂੰ ਆਏ ਨਹੀਂ ਹੋਇਆ, ਮੈਂ ਆਹ ਚਾਹੁੰਦਾ ਸੀ, ਪਰ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ, ਨੀਅਤ ਖੋਟੀ ਨਹੀਂ ਹੈਗੀ। ਅੱਜ ਵੀ ਮੈਂ ਉਵੇਂ ਜਿਵੇਂ ਆਇਆ ਤੁਹਾਡੇ ਕੋਲੇ, ਮੈਂ ਤੁਹਾਨੂੰ ਅੱਜ ਫੇਰ ਕਹਿਣਾ, ਮੇਰੇ ਉਹ ਵੀ ਯਾਦ ਹੈ, ਮੈਂ ਉਦੋਂ ਵੀ ਕਹਿੰਦਾ ਸੀ ਕਿ ਜਦੋਂ ਧੁੱਪੇ ਸੀ ਤਾਂ ਸਾਰੇ ਧੁੱਪੇ ਸੀ, ਜਦੋਂ ਛਾਵੇਂ ਹੋਵਾਂਗੇ ਤਾਂ ਸਾਰੇ ਛਾਵੇਂ ਹੋਵਾਂਗੇ, ਛਾਂ ਸਾਰਿਆਂ ਤੇ ਆਊਗੀ। ਹੋ ਹੋ ਸਕਦਾ ਦੋ ਮਹੀਨੇ ਚਾਰ ਮਹੀਨੇ ਲੇਟ ਹੋ ਜੇ। ਸੋ ਅਸੀਂ ਬਹੁਤ ਵਾਚਫੁਲੀ, ਬਹੁਤ ਕੇਅਰਫੁਲੀ ਅਸੀਂ ਐਡਜਸਟਮੈਂਟ ਕਰਦੇ ਹਾਂ ਕਿ ਇਹ ਬੰਦੇ ਕੰਮ ਕਰ ਸਕਦੇ ਨੇ। ਔਰ ਸਾਡੇ ਬਹੁਤ ਵਧੀਆ ਵਲੰਟੀਅਰ ਜਿਹੜੇ ਨੇ, ਉਹ ਬਹੁਤ ਵਧੀਆ ਚੇਅਰਮੈਨ ਸਾਬਤ ਹੋਏ ਨੇ। ਮੈਂ ਇਹੀ ਤਾਂ ਕਹਿੰਦਾ ਹੁੰਦਾ ਸੀਗਾ ਕਿ ਇਹਨਾਂ ਨੂੰ ਕਹਿ ਦਿਓ, ਦੂਜੀਆਂ ਪਾਰਟੀਆਂ ਨੂੰ, ਉਹਨਾਂ ਦੇ ਧੀਆਂ ਪੁੱਤਾਂ ਨੂੰ ਕਹਿ ਦਿਓ ਜਿਹੜੇ ਚੇਅਰਮੈਨ ਬਣੇ ਬੈਠੇ ਨੇ ਕਿ ਆਪਣੇ ਬੋਰੀਏ ਬਿਸਤਰੇ ਬੰਨ੍ਹ ਲੈਣ, ਕਿਉਂਕਿ ਆਮ ਲੋਕਾਂ ਦੇ ਧੀਆਂ ਪੁੱਤ ਆ ਰਹੇ ਨੇ। ਆ ਗਏ ਨਾ ਫਿਰ ਆਮ ਲੋਕਾਂ ਦੇ ਧੀਆਂ ਪੁੱਤ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਮੁਹੰਮਦ ਬਖਸ਼ ਦਾ ਕਲਾਮ ਹੈ, ਬੜੇ ਵੱਡੇ ਸੂਫੀ ਸ਼ਾਇਰ ਹੋਏ ਨੇ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਇਹ ਪਾਣੀ ਦੀ ਗੱਲ ਨਹੀਂ ਕਰਦਾ ਇੱਥੇ, ਸੂਫੀ ਸ਼ਾਇਰ ਕਹਿੰਦਾ ਹੈ ਕਿ ਪ੍ਰਮਾਤਮਾ ਹਰੇਕ ਦਾ ਘੜਾ ਨਹੀਂ ਭਰਦਾ ਜ਼ਿੰਮੇਵਾਰੀ ਵਾਲਾ, ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਨੂੰ ਜ਼ਿੰਮੇਵਾਰੀ ਵਾਲਾ ਘੜਾ ਭਰਦਾ ਉਹ। ਤੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਵਾਲਾ ਘੜਾ ਮਿਲ ਜੇ, ਜਿਨ੍ਹਾਂ ਦਾ ਘੜਾ ਭਰਿਆ ਗਿਆ, ਉਹਨਾਂ ਨੂੰ ਬੋਚ ਬੋਚ ਕੇ, ਸੰਭਲ ਸੰਭਲ ਕੇ ਪੈਰ ਧਰਨੇ ਪੈਂਦੇ ਆ, ਕਿਤੇ ਘੜਾ ਨਾ ਟੁੱਟ ਜਾਏ। ਅੱਗੇ ਲਿਖਦੇ ਹੋ, ਕਹਿੰਦੇ ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਧੱਕੇ ਦੇਣ ਵਾਲੇ ਬਹੁਤ ਹੈ, ਰਸਤਾ ਤਿਲਕਣ ਹੈ, ਮੈਂ ਕਹਿੰਦਾ ਅੰਨ੍ਹਾ, ਸੋ ਉਹੀ ਰੱਖਦਾ ਫਿਰ। ਸੋ ਇਸ ਗੱਲ 'ਚ ਮੈਂ ਤਾਂ ਬਹੁਤ ਯਕੀਨ ਕਰਦਾ ਕਿ ਪ੍ਰਮਾਤਮਾ ਨੇ ਕਰੋੜਾਂ ਲੋਕਾਂ ਦੀਆਂ ਸੱਚੀਆਂ ਨੀਤਾਂ ਦੀਆਂ ਅਰਦਾਸਾਂ ਦੁਆਵਾਂ ਸੁਣੀਆਂ, ਤਾਂ ਕਿਤੇ ਇਹਨਾਂ ਤੋਂ ਖਹਿੜਾ ਛੁੱਟਿਆ ਜਿਹੜੇ ਪੰਜਾਬ ਨੂੰ ਲੁੱਟੀ ਜਾਂਦੇ ਸੀ। ਹੁਣ ਪੰਜਾਬ ਲੀਹ ਤੇ ਆਉਂਦਾ ਜਾਂਦਾ, ਤੁਸੀਂ ਆਪ ਇਸ ਗੱਲ ਦੇ ਗਵਾਹ ਬਣੋਗੇ, ਹੋਵੋਗੇ, ਕਿਉਂਕਿ ਮੈਂ ਜਦੋਂ ਕੋਈ ਵੀ ਕੰਮ ਕਰਦਾ, ਕੋਈ ਵੀ ਲੋਕ ਪੱਖੀ ਗੱਲ ਕਰਦਾ ਜਾਂ ਕੋਈ ਵੀ ਫਾਈਲ ਸਾਈਨ ਕਰਦਾ, ਮੇਰੇ ਦਿਮਾਗ 'ਚ ਵਲੰਟੀਅਰ ਹੁੰਦੇ ਨੇ, ਮੇਰੇ ਦਿਮਾਗ 'ਚ ਤੁਸੀਂ ਹੁੰਦੇ ਹੋ ਕਿ ਆਹ ਫੈਸਲਾ ਕਰੂੰਗਾ ਤਾਂ ਉਹ ਲੋਕਾਂ ਨਾਲ ਅੱਖਾਂ ਨਾਲ ਅੱਖ ਮਿਲਾ ਕੇ ਕਹਿ ਸਕਣਗੇ ਆਹ ਸਾਡੀ ਸਰਕਾਰ ਨੇ ਆਹ ਕਰਤਾ ਆਹ ਤਾਂ। ਕਿਉਂਕਿ ਮੈਂ ਤਾਂ ਹਰ ਰੋਜ਼ ਲੋਕਾਂ ਨਾਲ ਅੱਖਾਂ ਅੱਖਾਂ ਮੇਰੀਆਂ ਮਿਲਦੀਆਂ ਨਹੀਂ, ਚਲੋ ਸਟੇਜ ਤੋਂ ਮਿਲ ਜਾਂਦੇ ਆ ਜਿੰਨੇ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਆ, ਪਰ ਤੁਸੀਂ ਤਾਂ ਹਰ ਰੋਜ਼ ਉਹਨਾਂ ਦੇ ਘਰਾਂ 'ਚ ਜਾਂਦੇ ਹੋ ਨਾ, ਤੁਹਾਡੇ ਮੱਥੇ ਲੱਗਦੇ ਹਰ ਰੋਜ਼, ਉਹ ਲਾਂਭੇ ਨਾ ਦੇਣ। ਤੁਸੀਂ ਉਹਨਾਂ ਨਾਲ ਵਾਅਦੇ ਕੀਤੇ ਹੋਏ ਆ ਕਿ ਸਾਨੂੰ ਤੁਸੀਂ ਵੋਟਾਂ ਪਾ ਕੇ ਦਿਖਾਓ, ਐਂ ਕਰ ਦਿਆਂਗੇ। ਤੇ ਫਿਰ ਜਦੋਂ ਤੁਹਾਡਾ ਤੁਹਾਡੀਆਂ ਅੱਖਾਂ ਦੇ ਵਿੱਚ ਚਮਕ ਆਉਂਦੀ ਹੋਊਗੀ, ਤੁਹਾਡਾ ਸੀਨਾ ਚੌੜਾ ਹੁੰਦਾ ਹੋਊਗਾ, ਜਦੋਂ ਆਮ ਘਰਾਂ ਦੀਆਂ ਕੁੜੀਆਂ ਸਬ ਇੰਸਪੈਕਟਰ ਬਣਦੀਆਂ ਨੇ, ਜਦੋਂ ਆਮ ਘਰਾਂ ਦੇ ਮੁੰਡੇ ਕੁੜੀਆਂ ਪਟਵਾਰੀ ਲੱਗ ਕੇ ਪਿੰਡ ਆਉਂਦੇ ਨੇ, ਲੱਡੂਆਂ ਤੇ ਜਲੇਬੀਆਂ ਦੀ ਕੜਾਹੀ ਚੜ੍ਹਦੀ ਹੈ, ਜਦੋਂ ਆਮ ਘਰਾਂ ਦੇ ਧੀਆਂ ਪੁੱਤ ਜੱਜ ਬਣਦੇ ਨੇ, ਉਦੋਂ ਤੁਹਾਨੂੰ ਲੱਗਦਾ ਹੋਊਗਾ ਯਾਰ ਹਾਂ ਕੁਛ ਤਾਂ ਕੀਤਾ ਪੰਜਾਬ ਲਈ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਸੀ, ਤੁਹਾਡਾ ਨਾਮ ਹਿਸਟਰੀ 'ਚ ਲਿਖਿਆ ਜਾਊਗਾ, ਹਿਸਟਰੀ 'ਚ ਲਿਖਿਆ ਜਾਊਗਾ। ਪਹਿਲੀ ਗੱਲ ਤਾਂ ਲਿਖਿਆ ਗਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਪੰਜਾਬ ਪਟੜੀ ਤੇ ਚੜ੍ਹਿਆ ਤਾਂ ਕੌਣ-ਕੌਣ ਉਸ ਮੁਹਿੰਮ ਦੇ ਵਿੱਚ ਸ਼ਾਮਲ ਸੀ, ਤੁਹਾਡਾ ਸਾਰਿਆਂ ਦਾ ਨਾਮ ਹੋਊਗਾ ਉਹਦੇ ਵਿੱਚ।